ਰਜਨੀ।
ਕੀ ਮਾਮਲਾ ਜੀ, ਪ੍ਰੈਸ ਕਾਨਫਰੰਸ ਕਰ ਰਹੇ ਹੋ?
ਇਹ ਮਾਮਲਾ ਹੈ ਕਿ ਸਾਡਾ ਇੱਕ ਬੇਟਾ ਵਾ ਸਾਗਰ ਨਿਊਟਰਨ, ਠੀਕ ਹੈ ਨਾ, ਤੇ 2017 ਦੇ ਉਹਦਾ ਕੋਈ ਝਗੜਾ ਝੁਗੜਾ ਹੋਇਆ ਸੀ ਤੇ ਅਸੀਂ ਉਹਨੂੰ ਉਦੋਂ ਬੇਦਖਲ ਕੀਤਾ ਸੀਗਾ, ਠੀਕ ਹੈ ਨਾ। ਸਾਨੂੰ ਨਹੀਂ ਹੁਣ ਪਤਾ, ਹੁਣ ਫੇਰ ਉਹਨਾਂ ਨੇ ਪਰਚਾ ਦਰਜ ਕੀਤਾ ਕਿ ਉਹ ਗੈਂਗਸਟਰ ਆ ਜਾਂ ਕੀ ਆ। ਤੇ ਅਸੀਂ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਬੇਟਾ ਜੇਕਰ ਜਿੱਦਾਂ ਦਾ ਵੀ ਆ, ਉਹਨੂੰ ਪੁਲਿਸ ਫੜਦੀ ਆ, ਜੋ ਜੋ ਵੀ ਕੁਝ ਕਰਦੀ ਆ, ਤੇ ਉਹਨੂੰ ਫੜ ਕੇ ਜੇਲ੍ਹ 'ਚ ਪਾਉਣ, ਜੋ ਮਰਜ਼ੀ ਕਰਨ, ਪਰ ਸਾਨੂੰ ਨਾ ਤੰਗ ਕਰੇ।
ਤੁਹਾਨੂੰ ਤੰਗ ਕਰ ਰਹੀ ਹੈ ਪੁਲਿਸ?
ਬਹੁਤ ਤੰਗ ਕਰ ਰਹੀ ਆ ਭਾਜੀ, ਠੀਕ ਹੈ ਨਾ।
ਤੁਸੀਂ ਬੇਦਖਲ?
ਹਾਂਜੀ, ਬੇਦਖਲ ਕੀਤਾ ਹੋਇਆ।
ਤੁਹਾਨੂੰ ਪੁਲਿਸ ਤੰਗ ਕਿਉਂ ਕਰ ਰਹੀ ਹੈ?
ਸਾਨੂੰ ਇਹੀ ਕਿ ਉਹ ਗੈਂਗਸਟਰ ਆ, ਸਾਨੂੰ ਨਹੀਂ ਪਤਾ ਉਹ ਗੈਂਗਸਟਰ ਹੈ ਜਾਂ ਨਹੀਂ ਹੈ। ਤੇ ਅਸੀਂ ਮਾਨ ਕਰਦੇ, ਬੇਨਤੀ ਕਰਦੇ ਹਾਂ ਮਾਨ ਸਾਹਿਬ ਨੂੰ ਕਿ ਸਾਡੇ ਬੇਟੇ ਨੂੰ ਨਾ, ਅਗਰ ਉਹ ਗਲਤ ਆ ਤਾਂ ਉਹਨੂੰ ਸਜ਼ਾ ਵੀ ਦਿੱਤੀ ਜਾਵੇ। ਅਸੀਂ ਇਹ ਨਹੀਂ ਕਹਿੰਦੇ ਕਿ ਨਾ ਸਜ਼ਾ ਦਿਓ, ਸਜ਼ਾ ਵੀ ਦਿੱਤੀ ਜਾਵੇ, ਪਰ ਸਾਡਾ ਵੀ ਸੋਚਿਆ ਜਾਵੇ। ਹੋਰ ਬੰਦੇ ਇਹੀ ਦੇਖ ਦੇਖ ਕੇ ਲੋਕਾਂ ਦੇ ਬੱਚਿਆਂ ਨੂੰ ਤੰਗ ਕਰੋ। ਉਹਦੀ ਛੋਟੀ ਜਿਹੀ ਬੇਟੀ ਆ ਨਾ, ਉਹ ਸਾਡੇ ਕੋਲ ਰਹਿੰਦੀ ਹੈਗੀ ਆ, ਉਹ ਟਿਕਦੀ ਨਹੀਂ ਪਈ ਬਿਲਕੁਲ ਵੀ।
ਜੇ ਪੁਲਿਸ ਜਾਂਚ ਕਰਨ ਦੀ ਤੁਹਾਨੂੰ ਬੁਲਾਉਂਦੀ ਹੈ ਤੇ ਜਾਣਾ ਪੈਂਦਾ ਬਾਰ ਬਾਰ?
ਹਾਂਜੀ, ਜਾਣਾ ਪੈਂਦਾ। ਹੁਣ ਵੀ ਬੁਲਾਉਂਦੀ ਪਈ ਆ ਕਿ ਦੁੱਗਰੀ ਥਾਣੇ ਆਓ, ਉਹਦੀ ਵਹੁਟੀ ਪਕੜੀ ਹੋਈ ਆ ਜਨਾਨੀ ਉਹਦੀ, ਆਓ ਦੁੱਗਰੀ ਥਾਣੇ, ਤੁਹਾਡੇ ਤੋਂ ਪੁੱਛ ਦੱਸ ਕਰਨੀ ਆ।
ਕਿਸ ਮੈਟਰ 'ਚ ਪਕੜੀ ਹੋਈ ਹੈ?
ਪਤਾ ਨਹੀਂ ਸਾਨੂੰ ਦੱਸਦੇ ਵੀ ਨਹੀਂ ਕੋਈ ਕਿ ਕਿਸ ਮੈਟਰ ਵਿੱਚ ਹੀ ਹੈ।
ਵਹੁਟੀ ਕਦੋਂ ਦੀ ਨਹੀਂ ਜੇਲ੍ਹ ਭੇਜਦੇ ਹੋ? ਕਦੋਂ ਤੋਂ ਰਿਮਾਂਡ ਹੋਇਆ ਹੋਇਆ ਜੁਡੀਸ਼ੀਅਲ ਉਹਨਾਂ ਦਾ?
ਉਹਨੂੰ ਵੀਰਵਾਰ ਬੁੱਧਵਾਰ ਫੜਿਆ ਸੀਗਾ ਤੇ ਉਹਨੂੰ ਸ਼ਨੀਵਾਰ ਨੂੰ ਕਹਿੰਦੇ ਸੀ ਜੇਲ੍ਹ ਭੇਜ ਦੇਣਾ, ਹਾਲੇ ਤੱਕ ਨਹੀਂ ਭੇਜਿਆ।
ਸਰ, ਐਡਵੋਕੇਟ ਸਾਹਿਲ ਸ਼ਰਮਾ ਜੀ।
ਸਰ, ਕੀ ਮਾਮਲਾ ਜਿਹੜਾ ਹੈ ਇੱਥੇ ਹੋਇਆ ਜੀ?
ਸਰ, ਇਹ ਇਸ਼ੂ ਹੈਗਾ ਇਦਾਂ, ਇੱਕ 7/4/24 ਨੂੰ FIR ਹੋ ਰਹੀ ਹੈ 35/24 ਅੰਡਰ ਸੈਕਸ਼ਨ 307। ਉਹਦੇ ਵਿੱਚ ਸਰ ਜੋ ਵੀ ਅਕਰੈਂਸ ਹੋਈ, ਉਹਦੇ ਵਿੱਚ ਇੱਕ ਸੁਰਜੀਤ ਕੌਰ ਨਾਂ ਦੀ ਲੇਡੀ ਦੇ ਆਰਮ ਤੇ ਸੱਟ ਵੱਜਦੀ ਆ, ਉਹ ਪੈਂਦਾ 307 ਦਾ ਪਰਚਾ ਸਾਗਰ ਐਂਡ 6 ਅਦਰ ਪਰਸਨਸ ਤੇ। ਉਦੋਂ ਬਾਅਦ ਸਰ ਮਹੀਨਾ ਉਹਦਾ ਇਲਾਜ ਚੱਲਦਾ ਗਵਰਨਮੈਂਟ ਚੈਰੀਟੇਬਲ ਹਸਪੀਟਲ ਤੋਂ, ਜੋ ਗੁਰੂ ਨਾਨਕ ਮਾਡਲ ਟਾਊਨ ਹੈ ਸਰ। ਉਹਦੀਆਂ ਰਿਪੋਰਟ ਸਾਨੂੰ ਨਹੀਂ ਦਿੱਤੀਆਂ ਜਾ ਰਹੀਆਂ, ਪੁਲਿਸ ਸਾਨੂੰ ਰਿਪੋਰਟ ਨਹੀਂ ਦੇ ਰਹੀ। ਪੁਲਿਸ ਨੇ ਉਹਦੇ ਬੇਸ ਤੇ, ਰਿਪੋਰਟਸ ਦੇ ਬੇਸ ਤੇ 302 ਦਾ ਵਾਧਾ 25/4 ਨੂੰ 302 ਲਗਾਤੀ। ਉਹਦੇ 25/4 ਕਰਕੇ 302 ਹੋ ਗਈ। ਹੁਣ ਉਹਨਾਂ ਦੀ ਵਾਈਫ ਨੂੰ ਅਰੈਸਟ ਕਰ ਲਿਆ, 4 ਦਿਨ ਹੋ ਗਏ ਵਾਈਫ ਨੂੰ ਅਰੈਸਟ ਕੀਤਾ ਹੋਇਆ ਤੇ ਉਹ ਦੁੱਗਰੀ ਥਾਣੇ ਨੇ, ਕੋਈ ਕਾਰਵਾਈ ਨਹੀਂ ਹੋ ਰਹੀ। ਸੈਚਰਡੇ ਦਾ ਜੁਡੀਸ਼ੀਅਲ ਰਿਮਾਂਡ ਹੋਇਆ ਹੋਇਆ ਉਹਦੀ ਵਾਈਫ ਵੰਸ਼ਿਕਾ ਗੋਇਲ ਜੀ ਦਾ, ਬਟ ਪੁਲਿਸ ਕੋਈ ਨਾ ਕੋਈ ਰੀਜ਼ਨ ਕਰਕੇ ਉਹਨਾਂ ਨੂੰ ਟੌਰਚਰ ਹੀ ਕਰ ਰਹੀ ਆ ਦੁੱਗਰੀ ਥਾਣੇ।
ਤੇ ਉਹਨਾਂ ਦੀ ਮਾਂ ਨੇ ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਉਹਨਾਂ ਨੂੰ ਵੀ ਤੰਗ ਕੀਤਾ ਜਾ ਰਿਹਾ ਹੈ।
ਸਰ, ਇਹਨਾਂ ਨੂੰ ਕੱਲ੍ਹ ਦੇ ਦੋਨਾਂ ਨੂੰ, ਚਾਚੀ ਉਹਨਾਂ ਦੀ ਤੇ ਇਹਨਾਂ ਦੀ ਮਦਰ ਨੂੰ ਥਾਣੇ ਸੱਦਿਆ ਜਾ ਰਿਹਾ without any rhyme and reason। ਕੋਈ ਇਹਨਾਂ ਦੀ ਕੋਈ ਗੱਲ ਨਹੀਂ ਕੀ ਇਹ ਥਾਣੇ ਪਹਿਲੇ ਦਿਨ ਜਾ ਕੇ ਆਏ ਆ, ਧੱਕੇ ਮਾਰ ਕੇ ਇਹਨੂੰ ਬਾਹਰ ਕੱਢ ਦਿੱਤਾ ਜਾਂਦਾ, ਵੰਸ਼ਿਕਾ ਨਾਲ ਮਿਲਣ ਨਹੀਂ ਦਿੱਤਾ ਜਾਂਦਾ। ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਲਗਾਉਂਦੇ ਆ, ਕੋਰਟ ਵਿੱਚ ਵੰਸ਼ਿਕਾ ਜੀ ਨੂੰ ਪੇਸ਼ ਕੀਤਾ ਜਾਂਦਾ, ਐਨ ਇੱਕ ਦਿਨ ਦਾ ਰਿਮਾਂਡ ਮਿਲਦਾ, then ਫਿਰ ਜੁਡੀਸ਼ੀਅਲ ਕੀਤਾ ਜਾਂਦਾ ਸੈਚਰਡੇ ਨੂੰ। ਬਟ ਹੁਣ ਤੱਕ ਅੱਜ ਟਿਊਜ਼ਡੇ ਜੋ ਵੀ ਟਾਈਮ ਹੋ ਗਿਆ ਹੁਣ ਤੱਕ ਦਾ, ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਨਹੀਂ ਹੋਇਆ। ਪੁਲਿਸ ਕਦੇ ਉਹਨੂੰ ਇਹ ਥਾਣੇ, ਕਦੇ ਉਹ ਥਾਣੇ ਐਂ ਘੁਮਾ ਕੇ ਸਿਰਫ ਟੌਰਚਰ ਕੀਤਾ ਜਾ ਰਿਹਾ, ਹੋਰ ਕੁਝ ਨਹੀਂ।
ਉਹਨਾਂ ਦੀ ਮਾਂ ਤਾਂ ਕਹਿ ਰਹੀ ਮੈਂ ਆਪਣੇ ਮੁੰਡੇ ਨੂੰ ਬੇਦਖਲ ਕੀਤਾ ਹੈ।
ਸਰ, ਇਹ 2017 ਦੇ ਜੋ ਜਿਵੇਂ ਉਹ ਕਹਿੰਦੇ ਆ, 2017 ਦਾ ਉਹ ਬੇਦਖਲ ਕੀਤਾ ਹੋਇਆ ਹੈ। ਕੋਈ ਇਹਨਾਂ ਨਾਲ ਤਾਲੁਕ ਨਹੀਂ ਮੁੰਡੇ ਦਾ। ਘਰੇ ਜਾ ਕੇ ਨਾ ਇਹ ਤੋੜ ਭੰਨ ਕੀਤੀ ਜਾਂਦੀ ਹੈ। ਜਦੋਂ ਇਹ ਪਰਚਾ ਪਿਆ, ਉਹਦੀ ਸਾਡੇ ਕੋਲ ਵੀਡੀਓਜ਼ ਨੇ, ਬਟ ਅਸੀਂ ਵੀਡੀਓਜ਼ ਸਾਈ ਡਿਸਕਲੋਜ਼ ਨਹੀਂ ਕਰ ਸਕਦੇ।
ਅੱਛਾ, ਇਸ ਮਾਮਲੇ ਨੂੰ ਲੈ ਕੇ ਜੇ ਹਾਈ ਕੋਰਟ ਜਾਣਾ ਪਿਆ, ਜਾਓਗੇ?
ਨਹੀਂ, ਜਾਵਾਂਗੇ ਜੀ, ਹਾਈ ਕੋਰਟ ਜ਼ਰੂਰ ਜਾਵਾਂਗੇ, ਕਿਉਂਕਿ ਉਹ
ਸਰ, ਮੰਗ ਕੀ ਕਰਦੇ ਹੋ, ਮੰਗ ਕੀ ਕਰਦੇ ਹੋ?
ਸਰ, ਮੰਗ ਇਹ ਆ ਕਿ ਜੋ ਵੰਸ਼ਿਕਾ ਨੂੰ ਅਰੈਸਟ ਕੀਤਾ ਗਿਆ ਹੈ, ਉਹਨੂੰ ਰਿਲੀਜ਼ ਕੀਤਾ ਜਾਵੇ। ਜੇ ਉਹਦਾ ਆਫੈਂਸ ਬਣਦਾ ਹੈ, ਉਹਦੀ ਇਨਕੁਆਇਰੀ ਮਾਰਕ ਕੀਤੀ ਕਰਾਈ ਜਾਵੇ ਤੇ ਆਪਣੀ ਨਿਸ਼ਪਕਸ਼ ਫੇਅਰ ਇਨਵੈਸਟੀਗੇਸ਼ਨ ਕੀਤੀ ਜਾਵੇ।
ਜਾਂਚ।